ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡਾ ਆਪਣਾ ਗੁਰਵਿੰਦਰ ਸਿੰਘ, ਤੁਸੀਂ ਦੇਖ ਰਹੇ ਹੋ bajwaandsan vlog। ਅੱਜ 21 ਮਾਰਚ 2025 ਹੈ ਤੇ ਕੈਨੇਡਾ ਦੇ ਵਿੱਚ ਇੱਕ ਬਹੁਤ ਵੱਡਾ ਬਦਲਾਅ ਇਸ ਦਿਨ ਤੋਂ ਸ਼ੁਰੂ ਹੋ ਸਕਦਾ ਹੈ। ਉਹ ਕਿਹੜਾ ਬਦਲਾਅ ਹੈ? ਖਾਸ ਕਰਕੇ LMIA based work permit ਤੇ ਉਹਦਾ ਸਿੱਧਾ ਕਨੈਕਸ਼ਨ ਜਿਹੜਾ PR ਦੇ ਨਾਲ ਹੈ ਤੇ ਇੱਕ ਬਹੁਤ ਵੱਡੇ ਲੈਵਲ ਦੇ ਉੱਤੇ ਜੋ ਬੈਨੀਫਿਟ ਮਿਲਦਾ ਸੀਗਾ, ਉਸ ਨੂੰ ਲੈ ਕੇ ਅੱਜ ਦੀ ਵੀਡੀਓ ਹੋਣ ਵਾਲੀ ਹੈ। ਸੋ LMIA ਦੇ 50 ਪੁਆਇੰਟਸ ਤੋਂ ਲੈ ਕੇ 200 ਪੁਆਇੰਟਸ ਦੀ ਗੱਲ ਕਰਨੀ ਹੈ ਜੋ ਐਕਸਪ੍ਰੈਸ ਐਂਟਰੀ ਵਿੱਚ ਤੁਸੀਂ ਕਲੇਮ ਕਰ ਸਕਦੇ ਸੀਗੇ। ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ ਕਿਉਂਕਿ ਇਹ ਤੁਹਾਡਾ ਆਪਣਾ ਚੈਨਲ ਹੈ ਜਿੱਥੇ ਅਸੀਂ ਤੁਹਾਡੀ ਗੱਲ ਕਰਦੇ ਹਾਂ, ਪ੍ਰਮੋਸ਼ਨਲ ਕੰਟੈਂਟ ਨਹੀਂ ਬਣਾਉਂਦੇ। ਕੇਪਸ ਨੋਟ ਐਸਓਪੀ ਸ਼ੈਲਫ ਚਾਹੁੰਦੇ ਹੋ, ਆਪਣੀ ਪ੍ਰੋਫਾਈਲ ਡਿਸਕਸ ਕਰਨਾ ਚਾਹੁੰਦੇ ਹੋ ਜਾਂ ਪ੍ਰੋਫਾਈਲ ਦੀ ਪ੍ਰੈਜੈਂਟੇਸ਼ਨ ਬਣਵਾਉਣਾ ਚਾਹੁੰਦੇ ਹੋ ਤਾਂ welcome ਹੈ। ਅਸੀਂ Visa ਫਾਈਲਿੰਗ ਨਹੀਂ ਕਰਦੇ, ਇਸ ਕਰਕੇ ਕਾਲ ਜਾਂ ਮੈਸੇਜ ਨਾ ਕਰਿਆ ਕਰੋ। ਵੀਡੀਓ ਸ਼ੁਰੂ ਕਰ ਲੈਂਦੇ ਹਾਂ। ਕੈਨੇਡਾ ਨੇ ਅਨਾਉਂਸਮੈਂਟ ਕੀਤੀ ਸੀਗੀ 2024 ਦੇ ਵਿੱਚ, ਯਾਨੀ ਕਿ ਪਿਛਲੇ ਸਾਲ ਦੇ ਆਖਰ ਦੇ ਵਿੱਚ ਅਨਾਉਂਸਮੈਂਟ ਆਈ ਸੀ ਜਦੋਂ ਕੈਨੇਡਾ ਦੇ Immigration ਮਿਨਿਸਟਰ ਮਾਰਕ ਮਿਲਰ ਸੀਗੇ। ਹੁਣ ਕੈਨੇਡਾ ਦੇ Immigration ਮਿਨਿਸਟਰ ਚੇਂਜ ਹੋ ਗਏ ਨੇ। ਜਦੋਂ ਮਾਰਕ ਮਿਲਰ ਸੀਗੇ ਤਾਂ ਉਹਨਾਂ ਨੇ ਪਿਛਲੇ ਸਾਲ ਆਖਰ ਦੇ ਵਿੱਚ ਅਨਾਉਂਸਮੈਂਟ ਕੀਤੀ ਸੀਗੀ ਕਿ ਜਿਹੜਾ LMIA ਦਾ 50 ਪੁਆਇੰਟ ਮਿਲਦਾ ਹੈ ਉਹ ਬੰਦ ਕਰ ਦਿੱਤਾ ਜਾਵੇਗਾ ਆਉਣ ਵਾਲੇ ਸਪਰਿੰਗ, ਯਾਨੀ ਆਉਣ ਵਾਲੇ ਬਸੰਤ ਤੋਂ। ਸੋ ਇਹਦਾ ਮਤਲਬ ਇਹ ਸੀਗਾ ਕਿ 20 ਮਾਰਚ 2025 ਤੋਂ LMIA ਦੇ 50 ਪੁਆਇੰਟ ਜਿਹੜੇ ਆਪਾਂ ਕਲੇਮ ਕਰਦੇ ਸੀਗੇ ਉਹ ਬੰਦ ਹੋ ਜਾਣਗੇ। ਪਰ ਰਿਐਲਿਟੀ ਦੇ ਵਿੱਚ ਕੀ ਪ੍ਰੈਕਟੀਕਲੀ ਇਹ ਚੀਜ਼ ਸ਼ੁਰੂ ਹੋਈ ਹੈ? ਫਿਲਹਾਲ ਦੀ ਘੜੀ ਹੁਣ ਤੱਕ ਤਾਂ ਸ਼ੁਰੂ ਨਹੀਂ ਹੋਈ, ਹੋ ਸਕਦਾ ਹੈ ਕੱਲ ਤੋਂ ਸ਼ੁਰੂ ਹੋ ਜਾਵੇ ਜਾਂ ਆਉਣ ਵਾਲੇ 1-2 ਦਿਨ ਤੱਕ ਇਹ ਚੀਜ਼ ਸ਼ੁਰੂ ਹੋ ਜਾਵੇ, ਕਿਉਂਕਿ ਸਪੈਸੀਫਿਕ ਕੋਈ ਡੇਟ ਅਨਾਉਂਸ ਨਹੀਂ ਕੀਤੀ ਗਈ ਸੀਗੀ। ਪਰ ਬਸੰਤ ਜਿਹੜਾ ਉਹ 20 ਮਾਰਚ ਤੋਂ ਬਾਅਦ ਸ਼ੁਰੂ ਹੁੰਦਾ ਹੈ। ਸੋ ਉਮੀਦ ਕੀਤੀ ਜਾ ਰਹੀ ਹੈ ਕਿ ਬਹੁਤ ਜਲਦੀ ਇਸ ਦੇ ਉੱਤੇ ਇੱਕ ਵੱਡੀ ਅਪਡੇਟ ਆ ਜਾਵੇਗੀ। ਸੋ LMIA ਦੇ ਜਿਹੜੇ 50 ਪੁਆਇੰਟ ਹੈ, 50 ਪੁਆਇੰਟ ਤੋਂ ਲੈ ਕੇ 200 ਪੁਆਇੰਟ ਜਿਹੜੇ ਉਹ ਕਲੇਮ ਕੀਤੇ ਜਾਂਦੇ ਸੀਗੇ, ਜਿਸ ਦੇ ਨਾਲ CRS score ਬਹੁਤ ਵੱਡੇ ਲੈਵਲ ਦੇ ਉੱਤੇ ਬੂਸਟ ਹੁੰਦਾ ਸੀਗਾ। ਸੋ ਉਹਦੇ ਉੱਤੇ ਇੱਕ ਬਹੁਤ ਵੱਡਾ ਕੱਟ ਜਿਹੜਾ ਹੈ ਉਹ ਲੱਗ ਸਕਦਾ ਹੈਗਾ ਹੈ। LMIA ਦੇ ਇਹ ਜਿਹੜੇ 50 ਪੁਆਇੰਟ ਘੱਟ ਹੋ ਜਾਣਗੇ, ਇਹ ਜਿਹੜਾ ਫੈਕਟਰ ਹੈ ਇਹ ਇੱਕ ਬਹੁਤ ਵੱਡਾ ਅਸਰ ਪਾਵੇਗਾ ਕੈਨੇਡਾ ਦੀ PR ਦੇ ਉੱਤੇ ਡਾਇਰੈਕਟਲੀ। ਅਸਰ ਕਿੱਦਾਂ ਪਾਵੇਗਾ? ਕਿਉਂਕਿ ਹੁਣ ਜਿਹੜਾ ਤੁਸੀਂ 50 ਪੁਆਇੰਟ ਕਲੇਮ ਕਰਦੇ ਸੀਗੇ ਤੇ ਘੱਟ CRS score ਹੋਣ ਦੇ ਬਾਵਜੂਦ ਵੀ ਇੱਕ PR supporting LMIA ਦੇ ਜ਼ਰੀਏ ਲਾਈਨ ਦੇ ਵਿੱਚ ਮੂਹਰੇ ਜਾ ਕੇ ਲੱਗ ਜਾਂਦੇ ਸੀਗੇ, ਉਹ ਗਿਣਤੀ ਹੁਣ ਨਾ ਦੇ ਬਰਾਬਰ ਹੋ ਜਾਵੇਗੀ। ਜੈਨੂਅਨ ਬੰਦੇ ਨੂੰ ਜਿਹਦਾ ਹੁਣ ਕਿਹੜੇ ਫੈਕਟਰ ਦੇ ਉੱਤੇ PR ਹੋਵੇਗੀ ਉਹ ਆਪਾਂ ਐਕਸਪਲੇਨ ਕਰਦੇ ਹਾਂ। ਏਜ ਫੈਕਟਰ ਹੋਵੇਗਾ, ਐਜੂਕੇਸ਼ਨ ਫੈਕਟਰ ਹੋਵੇਗਾ, ਲੈਂਗੁਏਜ ਪ੍ਰੋਫੀਸ਼ੀਐਂਸੀ ਹੋਵੇਗੀ, ਉਸ ਤੋਂ ਇਲਾਵਾ ਵਰਕ Experience ਹੋਵੇਗਾ।
ਹੁਣ ਇਸ ਚੀਜ਼ ਤੇ ਡਿਪੈਂਡ ਰਹਿਣਾ ਪਵੇਗਾ ਕਿ ਤੁਹਾਡੀ ਏਜ ਜਿਹੜੀ ਹੈ, ਉਹਦੇ ਪੁਆਇੰਟ ਤੁਹਾਡੇ ਤੇ, ਤੁਸੀਂ ਉਹਨਾਂ ਪੁਆਇੰਟਸ ਤੇ ਨਿਰਭਰ ਕਰੋਗੇ ਜਾਂ ਡਿਪੈਂਡ ਹੋਵੋਗੇ, ਤੁਹਾਡੇ ਐਜੂਕੇਸ਼ਨ ਦੇ ਉੱਤੇ ਡਿਪੈਂਡ ਹੋਵੋਗੇ, ਕਿੰਨਾ CLB score ਹੈ ਤੁਹਾਡਾ ਇੰਗਲਿਸ਼ ਦੇ ਵਿੱਚ, ਭਾਵੇਂ ਉਹ IELTS ਹੋਵੇ, ਭਾਵੇਂ ਫ੍ਰੈਂਚ ਹੋਵੇ ਜਾਂ ਹੋਰ XYZ ਕਿਸੇ ਕੈਟਾਗਰੀ ਦੇ ਵਿੱਚ ਹੋਵੇ, ਉਹ 'ਚ ਤੁਹਾਡਾ ਕੀ ਸਕੋਰ ਹੈ, ਤੁਸੀਂ ਇੰਗਲਿਸ਼ ਤੁਹਾਡੀ ਕਿੰਨੀ ਕੁ ਚੰਗੀ ਹੈ, ਉਹ 'ਤੇ ਡਿਪੈਂਡ ਕਰੇਗਾ ਤੇ ਕੈਨੇਡਾ ਦੇ ਵਿੱਚ ਕਿੰਨਾ ਤਜਰਬਾ ਰੱਖਦੇ ਹੋ ਤੁਸੀਂ, ਇਸ ਚੀਜ਼ ਤੇ ਡਿਪੈਂਡ ਕਰੇਗਾ। ਹੁਣ ਇਦਾਂ ਨਹੀਂ ਹੈਗਾ ਕਿ ਜਿਹਦਾ CRS score 450 ਸੀਗਾ ਤੇ ਇੱਕ ਬੰਦੇ ਦਾ ਸਕੋਰ 499 ਸੀਗਾ, 450 ਵਾਲਾ 50 LMIA ਦੇ ਪੁਆਇੰਟ ਕਲੇਮ ਕਰਕੇ ਸਿੱਧਾ 500 ਹੋ ਜਾਂਦਾ ਸੀਗਾ ਤੇ 499 ਵਾਲੇ ਤੋਂ ਪਹਿਲਾਂ PR ਹੋ ਜਾਂਦਾ ਸੀਗਾ। ਇਹ ਹੁਣ ਰਿਵਾਇਤ ਕੈਨੇਡਾ ਦੇ ਵਿੱਚ ਖਤਮ ਹੋਣ ਜਾ ਰਹੀ ਹੈ। ਹਾਲਾਂਕਿ ਕੁਝ ਦਿਨ ਪਹਿਲਾਂ ਜਿਹੜਾ ਸ਼ੁੱਕਰਵਾਰ ਸੀਗਾ, ਪਿਛਲਾ ਸ਼ੁੱਕਰਵਾਰ ਸੀਗਾ ਜਿਹੜਾ, ਇਸ ਤੋਂ ਪਿਛਲਾ ਸ਼ੁੱਕਰਵਾਰ ਸੀਗਾ ਜਿਹੜਾ, ਉਹਦੇ ਵਿੱਚ ਇਹ ਵੀ ਗੱਲ ਕੀਤੀ ਗਈ ਕਿ ਵੱਡੇ ਲੈਵਲ ਦੇ ਉੱਤੇ ਜਿਹੜੀਆਂ LMIAs ਨੇ PR supporting, ਉਹ ਇੱਕਦਮ ਹੀ ਅਪਰੂਵ ਕਰ ਦਿੱਤੀਆਂ ਗਈਆਂ। ਸੋ ਇਹ ਵੀ ਆਪਣੇ ਆਪ ਦੇ ਵਿੱਚ ਚਾਣਚੱਕ ਇਦਾਂ ਹੋ ਜਾਵੇ, ਕੋਈ ਕੋ ਐਕਸੀਡੈਂਟ ਹੋ ਜਾਵੇ ਤੇ ਚਲੋ ਉਹ ਵੱਖਰੀ ਗੱਲ ਹੈ, ਪਰ ਇਦਾਂ ਹੋ ਗਈਆਂ ਕਿ ਇਹ ਮਤਲਬ ਇੱਕ ਪ੍ਰਯੋਗ ਹੈ ਜਾਂ ਸੰਜੋਗ ਹੈ ਇਦਾਂ, ਇਹ ਕਿਤੇ ਨਾ ਕਿਤੇ ਇੱਕ ਕੁਐਸਚਨ ਦੇ ਘੇਰੇ ਦੇ ਵਿੱਚ ਚੀਜ਼ਾਂ ਜ਼ਰੂਰ ਸੀਗੀਆਂ। ਪਰ ਹੁਣ ਜਿਹੜਾ 50 ਪੁਆਇੰਟ ਵਾਲਾ LMIA ਦਾ ਫੰਡਾ ਹੈ ਕੈਨੇਡਾ ਦੇ ਵਿੱਚ, ਜੇਕਰ ਉਹ ਖਤਮ ਹੁੰਦਾ ਹੈ ਤਾਂ ਜੈਨੂਅਨ ਬੰਦੇ ਨੂੰ ਕੈਨੇਡਾ ਦੇ ਵਿੱਚ PR ਸੌਖੀ ਮਿਲ ਜਾਵੇਗੀ, ਕੰਪੈਰੀਜ਼ਨ ਕੀ ਪੈਸੇ ਦੇ ਬਲ ਦੇ ਉੱਤੇ ਜਿਹੜੇ ਕੈਨੇਡਾ ਦੇ ਵਿੱਚ PR ਹੋ ਜਾਂਦੇ ਸੀਗੇ। ਸੋ ਇਹ ਜਿਹੜਾ ਵੀ ਨਵਾਂ ਰੂਲ ਕੰਡੀਸ਼ਨ ਹੋਣਗੇ, ਇਹ ਕਿੰਨੀ ਤਰੀਕ ਤੋਂ ਲਾਗੂ ਹੋਣਗੇ, ਇਸ ਬਾਰੇ ਹਾਲੇ ਕਲੀਅਰਿਟੀ ਨਹੀਂ ਹੈਗੀ, ਪਰ ਜੋ ਅਨਾਉਂਸਮੈਂਟ ਸੀਗੀ ਮਾਰਕ ਮਿਲਰ ਦੀ, ਉਸ ਅਨਾਉਂਸਮੈਂਟ ਦੇ ਹਿਸਾਬ ਨਾਲ ਜਾਈਏ ਤਾਂ ਇਹ ਹੁਣ ਖਤਮ ਹੋ ਚੁੱਕੇ ਨੇ। ਹੁਣ ਤੁਸੀਂ 50 ਪੁਆਇੰਟ ਕਲੇਮ ਨਹੀਂ ਕਰ ਸਕਦੇ। ਪਰ ਹੁਣ ਕੈਨੇਡਾ ਦੇ ਵਿੱਚ ਪ੍ਰਧਾਨ ਮੰਤਰੀ ਕਾਰਨੀ ਆਏ ਨੇ, ਮਾਰਕ ਮਿਲਰ ਜਿਹੜੇ ਉਹਨਾਂ ਦੀ ਵੀ ਵਿਦਾਈ ਹੋ ਚੁੱਕੀ ਹੈ, ਜਸਟਿਨ ਟਰੂਡੋ ਦੀ ਵੀ ਵਿਦਾਈ ਹੋ ਚੁੱਕੀ ਹੈ। ਹੁਣ ਨਵੇਂ Immigration ਮਿਨਿਸਟਰ ਜਿਹੜੇ ਨੇ, ਉਹਨਾਂ ਨੇ ਹੁਣ ਅਹੁਦਾ ਸੰਭਾਲਿਆ ਹੈ। ਸੋ ਹੁਣ ਦੇਖਣਾ ਇਹ ਹੋਵੇਗਾ ਕਿ ਜਿਹੜੇ ਨਵੇਂ Immigration ਮਿਨਿਸਟਰ ਨੇ, ਉਹ ਇਸ ਪਾਲਿਸੀ ਨੂੰ ਕਦੋਂ ਤੋਂ ਲਾਗੂ ਕਰਦੇ ਨੇ, ਜਿਸ ਤਰੀਕੇ ਨਾਲ ਅਨਾਉਂਸਮੈਂਟ ਸੀ ਕਿ ਹੂਬਹੂ ਉਸ ਹਿਸਾਬ ਨਾਲ ਲਾਗੂ ਹੋਵੇਗੀ ਜਾਂ ਇਹ 'ਚ ਕੋਈ ਛੋਟਾ ਮੋਟਾ ਫੇਰ ਬਦਲ ਕਰਕੇ ਲਾਗੂ ਕੀਤਾ ਜਾਂਦਾ ਹੈ, ਇਹ ਹੁਣ ਦੇਖਣਾ ਹੋਵੇਗਾ। ਜੇਕਰ ਇਹਦੇ ਉੱਤੇ ਕੋਈ ਵੀ ਅਪਡੇਟ ਹੋਵੇਗੀ, ਸਭ ਤੋਂ ਪਹਿਲਾਂ ਤੁਹਾਡੇ ਤੱਕ ਲੈ ਕੇ ਆਵਾਂਗੇ। ਬਣੇ ਰਹੋ Bajwa and Sandhu Vlogs ਦੇ ਨਾਲ। ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ, ਕਿਉਂਕਿ ਇਹ ਸਿਰਫ ਤੁਹਾਡਾ ਉਹ ਚੈਨਲ ਹੈ ਜਿੱਥੇ ਤੁਹਾਡੀ ਗੱਲ ਅਸੀਂ ਕਰਦੇ ਹਾਂ, ਪ੍ਰੋਮੋਸ਼ਨਲ ਕੰਟੈਂਟ ਨਹੀਂ ਬਣਾਉਂਦੇ। ਕੇਪਸ ਨੋਟ SOP help ਚਾਹੁੰਦੇ ਹੋ, ਆਪਣੀ ਪ੍ਰੋਫਾਈਲ ਡਿਸਕਸ ਕਰਨਾ ਚਾਹੁੰਦੇ ਹੋ ਜਾਂ ਪ੍ਰੋਫਾਈਲ ਦੀ ਪ੍ਰੈਜੈਂਟੇਸ਼ਨ ਬਣਵਾਉਣਾ ਚਾਹੁੰਦੇ ਹੋ ਤਾਂ welcome. ਅਸੀਂ Visa ਫਾਈਲਿੰਗ ਨਹੀਂ ਕਰਦੇ, ਇਸ ਕਰਕੇ ਕਾਲ ਜਾਂ ਮੈਸੇਜ ਨਾ ਕਰਿਆ ਕਰੋ। ਚੈਨਲ ਨੂੰ ਸਬਸਕ੍ਰਾਈਬ ਕਰੋ, ਜਿੰਨਾ ਹੋ ਸਕੇ ਵੱਧ ਤੋਂ ਵੱਧ ਸਰਕੂਲੇਟ ਜ਼ਰੂਰ ਕਰਿਓ। ਧੰਨਵਾਦ।